ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਸਾਰੇ ਨੇ ਠੀਕ ਠਾਕ ਹੋਵੋਗੇ। ਇਸ ਵੀਡੀਓ ਵਿੱਚ ਆਪਾਂ ਨੇ ਟੂਲ ਦੀ ਫੁਲਕਾਰੀ ਦੇ ਸੂਟ ਐਡ ਕੀਤੇ ਆ ਤੇ ਇਸ ਸੂਟ ਤੇ ਆਪਾਂ ਸਾਰੇ ਤੇ ਸੇਮ ਹੀ ਵਰਕ ਕੀਤਾ ਹੈਗਾ। ਇਹ ਦੋਨਾਂ ਦੇ ਆਪਾਂ ਕਲਰ ਹੀ ਡਿਫਰੈਂਟ ਹੈਗਾ, ਜਸਟ ਸੇਮ ਵਰਕ ਹੈਗਾ। ਐਂਡ ਨੈਕਸਟ ਇਹ ਆਪਣੀ ਫੁਲਕਾਰੀ ਹੈਗੀ ਹੈ ਜੀ, ਜਿਹੜੀ ਤੁਸੀਂ ਆਪਣੇ ਲਈ ਰੈਡੀ ਕਰਵਾ ਸਕਦੇ ਹੈਗੇ ਹੋ। ਹਾਂਜੀ, ਇਦਾਂ ਦੇ ਸੂਟ ਤੁਸੀਂ ਆਪਣੇ ਲਈ ਜਾਗੋ ਦੇ ਫੰਕਸ਼ਨ ਲਈ ਤੇ ਜਾਂ ਫਿਰ ਪਾਰਟੀ ਵੀਅਰ ਲਈ ਰੈਡੀ ਕਰਵਾ ਸਕਦੇ ਹੈਗੇ ਹੋ। ਇਹ ਸੂਟ ਅੱਜ ਕੱਲ੍ਹ ਟ੍ਰੈਂਡ ਵਿੱਚ ਨੇ ਤੇ ਇਹਨਾਂ ਨੂੰ ਪਾ ਕੇ ਤੁਹਾਨੂੰ ਇੱਕ ਰਾਇਲ ਪੰਜਾਬਣ ਵਾਲੀ ਲੁੱਕ ਮਿਲਦੀ ਹੈ, ਜੋ ਕਿ ਬਹੁਤ ਹੀ ਸੋਹਣੀ ਲੱਗਦੀ ਆ। ਇਸ ਸੂਟ ਦੇ ਵਿੱਚ ਆਪਾਂ ਸੇਮ ਹੀ ਵਰਕ ਘੇਰੇ ਤੇ ਤੇ ਕੱਲਾ ਬਾਹਾਂ ਤੇ ਕੀਤਾ ਹੋਇਆ। ਇਹ ਸੇਮ ਵਰਕ ਤੁਸੀਂ ਪੌਂਚੇ ਤੇ ਵੀ ਕਰਵਾ ਸਕਦੇ ਹੋਗੇ। ਇਹ ਵੀ ਸੇਮ ਹੀ ਆਪਣਾ ਸੂਟ ਹੈਗਾ ਜੀ, ਬਸ ਕਲਰ ਡਿਫਰੈਂਟ ਲੈਤੇ ਆ ਤੇ ਥੋੜਾ ਬਹੁਤ ਕਢਾਈ ਦੇ ਵਿੱਚ ਵੇਰੀਏਸ਼ਨਸ ਕੀਤੀਆਂ ਹੋਈਆਂ। ਹਾਂਜੀ, ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਹੈ ਜੀ ਗਲੇ ਦਾ ਵਰਕ ਓਨਲੀ। ਤੇ ਵੀਡੀਓ ਦੇ ਵਿੱਚ ਤੁਹਾਨੂੰ ਕਿਹੜਾ ਸੂਟ ਸਭ ਤੋਂ ਜ਼ਿਆਦਾ ਵਧੀਆ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ।